ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਮਹਿਤਾਬਪੁਰ ਦੀਆਂ ਤਸਵੀਰਾਂ ਦੇਖ ਲਓ। ਤੁਹਾਨੂੰ ਪਹਿਲਾਂ ਇਹ ਦੱਸਿਆ ਹੈਗਾ, ਉਹ ਇੱਕ ਟਿੱਬੀ ਜਿਹੀ ਦੱਸੀ ਸੀ, ਕਿੰਨੀ ਨੰਗੀ ਸੀ। ਆਹ ਦੇਖੋ ਹੁਣ ਕਿੱਦਾਂ ਭਰ ਗਈ ਹੈ। ਹਾਂ, ਮੁਕੇਰੀਆਂ ਦੇ ਜਿਹੜੇ ਪਿੰਡ ਮਹਿਤਾਬਪੁਰ ਪਿਛਲੇ 2-3 ਸਾਲ ਤੋਂ ਪਹਿਲਾਂ ਬਹੁਤ ਹੀ ਸਾਰੇ ਪਿੰਡ ਦੇ ਵਿੱਚ ਪਾਣੀ ਭਰਿਆ। ਹੁਣ ਵੀ ਅਸੀਂ ਇਸ ਪਿੰਡ ਦੇ ਵਿੱਚ ਖੜੇ ਹਾਂ ਇਸ ਟਾਈਮ। ਅੱਜ ਤਰੀਕ ਹੈਗੀ ਆ 11। ਪਿੱਛੇ 2021 ਦੇ 22, 23 ਦੇ ਵਿੱਚ ਪਾਣੀ ਆਇਆ ਹੈਗਾ, ਉਹ ਵੀ 15 ਅਗਸਤ ਵਾਲੇ ਦਿਨ। ਫਿਰ ਉਹੀ ਦਿਨ ਦੁਹਰਾਏ ਨਾ ਜਾਣ, ਇਸ ਕਰਕੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਪਿੰਡ ਵਾਸੀਆਂ ਨਾਲ ਅਸੀਂ ਗੱਲ ਕਰਦੇ ਹਾਂ। ਪਿੰਡ ਵਾਸੀਆਂ ਨਾਲ ਗੱਲ ਕਰਦੇ ਹਾਂ। ਕੀ ਨਾਮ ਆਪਣਾ?
ਮੈਂ ਬਹਾਦਰ ਸਿੰਘ ਜੀ।
ਅੱਛਾ ਜੀ।
ਪਿੰਡ ਮਹਿਤਾਬਪੁਰ।
ਤੇ ਇਹ 2023 ਦੇ ਵਿੱਚ ਵੀ ਬੜਾ ਪਾਣੀ ਸਾਰੇ ਪਿੰਡ ਦੇ ਵਿੱਚ ਫਿਰ ਗਿਆ ਸੀ, ਹਾਂਜੀ, ਅੱਜ ਫਿਰ ਇਹੀ ਦਿਨ, ਅੱਜ ਅਸੀਂ ਮੌਕੇ ਦੀਆਂ ਤਸਵੀਰਾਂ ਤੇ ਖੜੇ ਹਾਂ।
ਹਾਂਜੀ ਸਰ। ਹਾਂਜੀ ਸਰ, 23 ਦੇ ਵਿੱਚ ਹੀ ਸਾਡੇ ਪਿੰਡ ਦਾ ਇੱਕ ਜਾਨੀ ਤੇ ਮਾਲੀ ਨੁਕਸਾਨ ਬਹੁਤ ਵੱਡੇ ਲੈਵਲ ਤੇ ਹੋਇਆ ਸੀਗਾ। ਲੋਕਾਂ ਦੀ ਫਸਲਾਂ ਸਾਰੀਆਂ ਖਰਾਬ ਹੋ ਗਈ ਸੀ। ਸਾਡਾ ਪਿੰਡ ਜਿਹੜਾ ਹੈਗਾ ਖੇਤੀ ਪੱਧਰੀ ਪਿੰਡ ਹੈਗਾ, ਉਹਦੇ ਵਿੱਚ ਲੋਕਾਂ ਨੂੰ ਜਿਹੜਾ ਘਾਟਾ ਪਿਆ ਸੀ ਅੱਜ ਤੱਕ ਪੂਰਾ ਨਹੀਂ ਹੋ ਸਕਿਆ। ਲੋਕਾਂ ਦੀ ਸਥਿਤੀ ਜਿਹੜੀ ਥੱਲੇ ਡਾਊਨ ਚੱਲ ਗਈ ਸੀਗੀ। ਤੇ ਆਪਾਂ ਤੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਏ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਪਹਿਲੇ ਹੀ ਉਹਨੂੰ ਟਟੋਲਿਆ ਜਾਏ।
ਹਾਂਜੀ, ਜੇ ਕਿਤੇ ਕੱਲ੍ਹ ਔਖੀ ਭਰੀ ਜਾਂਦੀ ਤੇ ਫੇਰ ਵੀ ਇੱਥੇ ਪ੍ਰਸ਼ਾਸਨ ਨੇ ਦੁੱਖ ਦੀ ਘੜੀ ਦੇ ਵਿੱਚ ਆਉਣਾ, ਜਿਸ ਤੋਂ ਪਹਿਲਾਂ ਹੀ ਆ ਜਾਂਦੇ।
ਹਾਂ, ਬਿਲਕੁਲ ਸਿਆਣੀ ਗੱਲ ਹੈਗੀ ਆ ਕਿ ਜੇ ਕੱਲ੍ਹ ਨੂੰ ਆਉਣਾ, ਜਦੋਂ ਬੰਦਾ ਮਰ ਜੇ ਉਹਦੇ ਰੋਣ ਨਾਲੋਂ ਚੰਗਾ ਉਹਨੂੰ ਪਹਿਲੇ ਆ ਕੇ ਬਚਾ ਲਿਆ ਜਾਏ ਤੇ ਕਮ ਸੇ ਕਮ ਅਗਲਾ ਬੰਦਾ ਦੁਆਵਾਂ ਦਿੰਦਾ ਹੈਗਾ।
ਤੇ ਹਾਂਜੀ, ਤੇ ਕਿੱਦਾਂ ਦੇ ਹਾਲਾਤ ਹੈਗੇ?
ਸਰ, ਹਾਲਾਤ ਇਦਾਂ ਦੇ ਆ ਕਿ ਅੱਜ ਕੱਲ੍ਹ ਵੀ ਸਵੇਰੇ ਪਾਣੀ ਵੱਧਦਾ ਪਿਆ ਸੀਗਾ, ਅੱਜ ਫਿਰ ਪਾਣੀ ਵਧਣਾ ਸ਼ੁਰੂ ਹੋ ਗਿਆ ਹੈਗਾ। ਤੇ ਆਪਾਂ ਚਾਹੁੰਦੇ ਹਾਂ ਪ੍ਰਸ਼ਾਸਨ ਅੱਗੇ ਕਮ ਸੇ ਕਮ ਬਹੁਤਾ ਨਹੀਂ ਤਾਂ ਕੋਈ ਬੇੜੀ ਅਥਰਾਈਜ਼ ਕੀਤੀ ਜਾਏ ਜਿਹੜੀ ਪਿੰਡ ਦੇ ਵਿੱਚ ਆਪਾਂ ਪਿੰਡ ਦੇ ਜੇ ਕੋਈ ਹਾਲਾਤ ਵਿਸਫੋਟਕ ਹੁੰਦੇ ਹੈਗੇ ਆ ਤੇ ਆਪਾਂ ਲੋਕਾਂ ਨੂੰ ਬਾਹਰ ਕੱਢ ਸਕੀਏ। ਕਿਉਂਕਿ ਪਿਛਲੇ ਸਾਲ ਕੀ ਹੋਇਆ ਸੀਗਾ, ਸਾਡਾ ਪਿੰਡ ਹੈਗਾ ਨੀਵਾਂ, ਪਾਣੀ ਦੀ ਜਿਹੜੀ ਮਾਰ ਸੀਗੀ ਚਾਰ ਚੁਫੇਰੇ ਤੋਂ ਪੈ ਗਈ ਸੀਗੀ ਤੇ ਪਿੰਡ ਜਿਹੜੇ ਰਸਤੇ ਸਾਰੇ ਕੱਟ ਆਫ ਹੋ ਗਏ ਸੀਗੇ। ਤੇ ਸਾਨੂੰ ਉਸ ਟਾਈਮ ਤੇ ਬਾਹਰੋਂ ਬਹੁਤ ਤਰਲੇ ਮਾਰ ਕੇ ਲੋਕਾਂ ਨੂੰ ਸੱਦਣਾ ਪਿਆ ਸੀ, ਜਿਨ੍ਹਾਂ ਨੇ ਸਾਡੇ ਪਿੰਡ ਦੀ ਸਹਾਇਤਾ ਕੀਤੀ ਸੀਗੀ। ਉਹਦੇ ਵਿੱਚ ਪਿੰਡ ਦੇ ਮਤਲਬ ਕਿ ਜਿੰਨੇ ਰਸਤੇ ਸੀ ਸਾਰੇ ਕੱਟ ਆਫ ਹੋ ਗਏ ਸੀ। ਸਾਡੇ ਪਿੰਡ ਨੇ ਸਹਿਯੋਗ ਦਿੱਤਾ, ਚਲੋ ਉਸ ਵਿੱਚ ਆਪਾਂ ਬਾਹਰ ਆ ਗਏ ਉਸ ਚੀਜ਼ ਚੋਂ, ਪਰ ਪ੍ਰਸ਼ਾਸਨ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਹੈਗਾ ਜੀ। ਧੰਨਵਾਦ।
ਹਾਂਜੀ, ਤੇ ਵੀਰ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਜੀ।
ਹਾਂਜੀ, ਤੇ ਕੀ ਕਹਿੰਦੇ ਮੌਜੂਦਾ ਸਰਪੰਚ?
ਹਾਂਜੀ, ਹਾਂਜੀ।
ਹਾਂਜੀ, ਤੇ ਕਿੱਦਾਂ ਦੇ ਹੁਣ ਪਿੰਡ ਦੇ ਹਾਲਾਤ ਆ ਜੀ ਕਿਤੇ ਪਾਣੀ ਦੀ ਲੈ ਕੇ?
ਦੇਖੋ ਜੀ, ਅਜੇ ਤੇ 53,000 ਕਿਊਸਕ ਪਾਣੀ ਚੱਲਦਾ ਪਿਆ ਵਿਦ ਨਹਿਰ। ਜੇ ਇਹ ਤੋਂ ਵੱਧ ਆਇਆ ਜਾਂ ਬਾਰਿਸ਼ ਹੁੰਦੀ ਹੈ, ਚੱਕੀ ਦਾ ਪਾਣੀ ਵੱਧਦਾ, ਤਾਂ ਫਿਰ ਧੁੱਸੀ ਟੁੱਟ ਕੇ ਪਿੰਡ ਦੇ ਵਿੱਚ ਪਾਣੀ ਐਂਟਰ ਹੋ ਸਕਦਾ।
ਤੇ ਅਸੀਂ ਨਾ ਹੁਣ ਕੀ ਹੁਣ ਇੱਥੇ ਖੜੇ ਸੀਗੇ, ਇੱਕ ਉਹ ਟਿੱਬੇ ਜਿਹੇ ਦੀ ਲਈ ਸੀਗੀ, ਤਸਵੀਰ ਲਈ ਸੀ, ਤੇ ਜਿਹੜਾ ਹੁਣ ਵੀ ਪਾਣੀ ਵੱਧ ਗਿਆ।
ਹਾਂਜੀ, ਹਾਂਜੀ।
2-3 ਇੰਚ ਵੱਧ ਗਿਆ ਪਾਣੀ।
ਹਾਂਜੀ।
ਤੇ ਕੀ ਕਹਿੰਦੇ, ਰਾਤ ਦਾ ਏਦਾਂ ਚੱਲੀ ਜਾਂਦਾ?
ਨਹੀਂ, ਰਾਤ ਥੋੜਾ ਘਟਿਆ ਸੀ। ਸਵੇਰ ਦਾ ਪਾਣੀ ਉਹਨਾਂ ਨੇ ਫੇਰ 5 ਵਜੇ ਦਾ ਛੱਡਿਆ।
ਕੱਲ੍ਹ ਵੀ ਇੰਨਾ ਕੁ ਪਾਣੀ ਸੀ, ਇੰਨਾ ਥੋੜ੍ਹਾ ਜਿਹਾ ਵਧਿਆ ਹੋਣਾ ਕਿਉਂਕਿ ਅੱਜ ਬਾਰਿਸ਼ ਪਠਾਨਕੋਟ ਬਹੁਤ ਹੁੰਦੀ ਪਈ ਹੈ। ਸਵੇਰ ਦੀ ਬਾਰਿਸ਼ ਲੱਗੀ ਦੀ ਹੈ। ਚੱਕੀ ਦਾ ਲੈਵਲ ਜਦੋਂ ਵਧਣਾ ਆ, ਚੱਕੀ ਦਾ ਪਾਣੀ ਕੰਟਰੋਲ ਨਹੀਂ ਹੁੰਦਾ। ਜਿਹੜਾ ਡੈਮ ਦਾ ਪਾਣੀ ਹੈ ਰੈਗੂਲਰ ਚੱਲ ਰਿਹਾ, ਚੱਕੀ ਦਾ ਜਦੋਂ ਪਾਣੀ ਵਧਣਾ ਆ ਉਹ ਤੁਸੀਂ ਤੋੜ ਸਕਦਾ।
ਤੇ ਪਿੰਡ ਮੇਰੇ ਹਿਸਾਬ ਨਾਲ 100 ਮੀਟਰ ਦੂਰੀ ਨਹੀਂ ਹੁੰਦੀ ਇੱਥੋਂ ਪਾਣੀ ਤੋਂ, ਜਿੱਥੇ ਇਸ ਟਾਈਮ ਖੜੇ ਨੇ।
ਹਾਂਜੀ ਹਾਂਜੀ, ਇਹ ਪਾਣੀ ਤੇ ਚੋਈ ਹੈ ਨਾ ਲਾਗੇ, ਉੱਪਰਲੇ ਪਿੰਡਾਂ ਦਾ ਸਾਰਾ ਹੀ ਪਾਣੀ ਆਉਂਦਾ।
ਹਾਂ,
ਇਹਨੂੰ ਡਾਬ ਲੱਗੀ ਦੀ ਹੈ ਪੂਰੀ। ਜਿਹੜਾ ਦਰਿਆ ਦਾ ਪਾਣੀ ਆ ਉਹ ਤੇ ਚੱਲ ਰਿਹਾ ਵਿੱਚ, ਇਹ ਸਾਰਾ ਪਾਣੀ ਰੁਕਿਆ ਪਿਆ। ਹਾਂਜੀ, ਇਹ ਨਾਲ ਖਤਰਾ ਹੈ ਪਿੰਡ ਨੂੰ ਕਾਫੀ।
ਹਾਂਜੀ, ਜਿੱਦਾਂ 100 ਮੀਟਰ ਦੀ ਇੱਥੇ ਦੂਰੀ ਹੈਗੀ ਹੈ ਤੇ ਇੱਦਾਂ ਤਾਂ ਪਾਣੀ ਵੱਧ ਕੇ ਤੇ ਕਾਫੀ ਪਿੰਡਾਂ ਵਿੱਚ ਹੀ ਨਾਲ ਹੀ ਘਰ।
ਹਾਂਜੀ, ਪਿੰਡ ਦੇ ਵਿੱਚ ਜਿੱਦਾਂ 2023 ਦੇ ਵਿੱਚ ਕਾਫੀ ਨੁਕਸਾਨ ਭਾਰੀ ਮਾਤਰਾ 'ਚ ਹੋਇਆ ਸੀ, ਜਿੰਨਾ ਹੁਣ ਵੀ ਪਾਣੀ ਚੱਲਦਾ ਪਿਆ। ਜੇ ਇਹ 3 ਜਾਂ 4 ਦਿਨ ਇੰਨਾ ਪਾਣੀ ਰੈਗੂਲਰ ਚੱਲੇਗਾ ਤਾਂ ਵੀ ਜਿਹੜਾ 20% ਜਿਹੜੀ ਜ਼ਮੀਨ ਦੇ ਵਿੱਚ, ਨੀਵੀਂ ਜ਼ਮੀਨ 'ਚ ਜਿਹੜਾ ਗੰਨਾ ਹੈ, ਖੇਤੀ ਹੈ, ਉਹ ਬਰਬਾਦ ਹੋ ਜਾਏਗੀ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ ਤੁਸੀਂ?
ਅਸੀਂ ਪਹਿਲੇ ਵੀ ਕਈ ਵਾਰੀ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ, ਪ੍ਰਸ਼ਾਸਨ ਨਾਲ ਮੀਟਿੰਗਾਂ ਵੀ ਹੁੰਦੀਆਂ ਤੇ ਜਿਹੜੀ ਸਾਡੀ ਧੁੱਸੀ ਹੈ ਮੋਤਲੇ ਮੰਡ ਤੋਂ ਲੈ ਕੇ ਇਹ ਕਮ ਸੋ ਕਮ ਨੌਸ਼ਹਿਰੇ ਤੱਕ ਜਿਹੜੀ ਹੈ ਇਹਨੂੰ ਪਰਮਾਨੈਂਟ ਕੀਤਾ ਜਾਏ, ਇਹਨੂੰ ਪਿਚਿੰਗ ਕੀਤੀ ਜਾਏ ਤੇ ਮਿੱਟੀ ਪਾ ਕੇ ਵਧੀਆ ਤਰੀਕੇ ਨਾਲ ਬਣਾਈ ਜਾਏ, ਪਰ ਸਰਕਾਰਾਂ ਉਸ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ।
ਸਰਕਾਰਾਂ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ।
ਹਾਂਜੀ।
ਮਹਿਤਾਬਪੁਰ ਦੇ ਪਿੰਡ ਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ, ਜਿਨ੍ਹਾਂ ਵੱਲੋਂ ਕਿਹਾ ਵੀ 2023 ਦੇ ਵਿੱਚ ਵੀ ਬਹੁਤ ਪਾਣੀ ਆਇਆ, ਪਿੰਡ ਦਾ ਬਹੁਤ ਨੁਕਸਾਨ ਹੋਇਆ ਹੈਗਾ। ਹੁਣ ਵੀ ਅਸੀਂ ਇਹ ਤਸਵੀਰਾਂ, ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ, ਪਿੰਡ ਮਹਿਤਾਬਪੁਰ ਦੀਆਂ ਮੌਕੇ ਦੀਆਂ ਤਸਵੀਰਾਂ ਆ। ਪਿੰਡ ਹਲੇ 100 ਮੀਟਰ ਦੀ ਦੂਰੀ ਤੇ ਵੀ ਮੇਰੇ ਹਿਸਾਬ ਘੱਟ ਆ, ਦੇਖ ਲਓ ਜਿੱਥੇ ਮੌਕੇ ਦੀਆਂ ਤਸਵੀਰਾਂ ਆ, 100 ਮੀਟਰ ਦੀ ਦੂਰੀ ਤੋਂ ਵੀ ਘੱਟ ਆ ਜਿਹੜਾ ਪਿੰਡ ਆ। ਦੇਖੋ ਇਹ ਆ, ਦੇਖੋ ਆ ਨਿਸ਼ਾਨ, ਆ ਨਿਸ਼ਾਨ ਦੱਸਦਾ ਪਿਆ ਮੇਰਾ ਵੀਰ, ਬੈਠ ਕੇ ਨਿਸ਼ਾਨ ਦੱਸ ਕਿੰਨਾ ਹੈਗਾ। ਹਾਂ ਹਾਂ, ਪਾਣੀ ਪਾਣੀ ਹੌਲੀ ਹੌਲੀ ਬਚ, ਹਾਂ ਪਾਣੀ ਆ ਦੇਖੋ, ਆ ਟਿੱਬੇ ਦੀ ਅਸੀਂ ਇੱਕ ਤਸਵੀਰ ਲਈ ਸੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਪਹਿਲਾਂ ਉੱਚਾ ਸੀਗਾ, ਉਹ ਵੀ ਸਾਰਾ ਭਰ ਗਿਆ। ਤਸਵੀਰਾਂ ਤੁਸੀਂ ਪਿੰਡ ਮਹਿਤਾਬਪੁਰ ਦੀਆਂ ਤਸਵੀਰਾਂ ਤੁਹਾਨੂੰ ਦੱਸ ਰਹੇ ਹਾਂ, ਜਿਹੜਾ ਹੌਲੀ ਹੌਲੀ ਪਾਣੀ ਵੱਧਦਾ ਪਿਆ ਆ ਤੇ ਆ ਘਰ ਵੀ ਬਿਲਕੁਲ ਹੀ ਨਜ਼ਦੀਕ ਆ, 100 ਮੀਟਰ ਦੀ ਦੂਰੀ ਤੇ ਵੀ ਘਰ ਹੈ ਨਹੀਂਗੇ। ਪਿੰਡ ਵਾਸੀਆਂ ਵੱਲੋਂ ਇਹੀ ਗੱਲ ਕਹੀ ਆ ਵੀ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਆ ਵੀ ਸਾਡੀ ਵੱਧ ਤੋਂ ਵੱਧ ਇੱਥੇ ਮਦਦ ਕੀਤੀ ਜਾਵੇ, ਇਹ ਪਾਣੀ ਆਉਣ ਤੋਂ ਪਹਿਲਾਂ ਹੀ ਇਹਦਾ ਇੰਤਜ਼ਾਮ ਕੀਤਾ ਜਾਵੇ ਤਾਂ ਜੋ ਪਿੰਡ ਦੇ 2023 ਦੇ ਹਾਲਾਤ ਆ ਉਹ ਦੇਖੇ ਜਾਣ। ਇਹ ਤੁਸੀਂ ਤਸਵੀਰਾਂ ਪਿੰਡ ਮਹਿਤਾਬਪੁਰ ਦੀਆਂ ਤਸਵੀਰਾਂ ਆ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, Punjab Savera news. ਵੱਧ ਤੋਂ ਵੱਧ ਤਸਵੀਰਾਂ ਸ਼ੇਅਰ ਕੀਤੀਆਂ ਜਾਣ ਤਾਂ ਜੋ ਇਸ ਪਿੰਡ ਦਾ ਕੋਈ ਹੱਲ ਹੋ ਸਕੇ। ਜਦੋਂ ਇੱਥੇ ਵੱਡਾ ਹਾਦਸਾ ਫੇਰ ਵੀ ਇੱਥੇ ਸਾਰਿਆਂ ਨੇ ਦੌੜਨਾ ਹੈ, ਪਰ ਉਸ ਤੋਂ ਪਹਿਲਾਂ ਹੀ ਇਸ ਪਿੰਡ ਦਾ ਕੋਈ ਨਾ ਕੋਈ ਇੰਤਜ਼ਾਮ ਕੀਤਾ ਜਾਵੇ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, ਪੰਜਾਬ।